KHABAR AASPAAS ਦੇਖ ਰਹੇ ਹੋ ਤੁਸੀਂ ਤੇ ਮੈਂ ਤੁਹਾਡੇ ਨਾਲ ਗੁਰਪ੍ਰੀਤ ਇਮਾਨ। ਸੋਸ਼ਲ ਮੀਡੀਆ ਦੇ ਉੱਪਰ ਇੱਕ ਪੋਸਟ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਦੱਸਦੀ ਹੈ ਕਿ ਪੰਜਾਬ ਹਰਿਆਣਾ ਸ਼ੰਭੂ ਬਾਰਡਰ ਦੇ ਨਜ਼ਦੀਕ ਥਾਣਾ ਸ਼ੰਭੂ ਨੂੰ ਆਈਈਡੀ ਬਲਾਸਟ ਦੇ ਨਾਲ ਉਡਾ ਦੇਣ ਦੀ ਜਿਹੜੀ ਹੈਗੀ ਹੈ ਗੱਲ ਕੀਤੀ ਜਾ ਰਹੀ ਹੈ। ਤਾਂ ਮੌਕੇ ਦੇ ਉੱਪਰ ਖੁਦ DSP ਹਰਮਨਪ੍ਰੀਤ ਸਿੰਘ ਚੀਮਾ ਜਿਹੜੇ ਨੇ ਮੌਜੂਦ ਨੇ, ਜਿਨ੍ਹਾਂ ਦੇ ਵੱਲੋਂ ਪੱਤਰਕਾਰਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ ਅਤੇ ਉਹਨਾਂ ਦੱਸਿਆ ਕਿ ਇਹ ਪੋਸਟ ਪੂਰੀ ਤਰ੍ਹਾਂ ਦੇ ਨਾਲ ਫੇਕ ਹੈ ਅਤੇ ਇਹ ਅਜਿਹਾ ਕੁਝ ਵੀ ਜਿਹੜਾ ਹੈਗਾ ਹੈ, ਥਾਣਾ ਸ਼ੰਭੂ ਦੇ ਏਰੀਏ ਦੇ ਵਿੱਚ ਨਹੀਂ ਹੋਇਆ।
ਮੈਂ DSP ਘਨੌਰ ਹਰਮਨਪ੍ਰੀਤ ਸਿੰਘ ਚੀਮਾ ਬੋਲ ਰਿਹਾ। ਜਿਹੜਾ ਸ਼ੰਭੂ ਥਾਣਾ ਹੈ, ਇਹ ਮੇਰੀ ਜੁਰਿਸਡਿਕਸ਼ਨ ਚ ਆਉਂਦਾ। ਐਸਐਚਓ ਸ਼ੰਭੂ ਮੇਰੇ ਨਾਲ ਖੜੇ ਨੇ। ਮੈਂ ਆਪ ਸਾਰਿਆਂ ਨੂੰ ਦੱਸਣਾ ਚਾਹੁੰਦਾ ਵੀ ਦੋ ਤਿੰਨ ਘੰਟੇ ਪਹਿਲਾਂ ਇੱਕ ਸੋਸ਼ਲ ਮੀਡੀਆ ਤੇ ਇੱਕ ਪੋਸਟ ਵਾਇਰਲ ਹੋ ਰਹੀ ਹੈ, ਜਿਹਦੇ ਵਿੱਚ ਹਿੰਦੀ ਦੇ ਵਿੱਚ ਲਿਖਿਆ ਹੋਇਆ ਵੀ ਸ਼ੰਭੂ ਥਾਣੇ ਦੇ ਵਿੱਚ ਕਿਸੇ ਆਈਈਡੀ ਦਾ ਬਲਾਸਟ ਕੀਤਾ। ਜੋ ਅਸੀਂ ਸਾਰੀ ਸਰਚ ਕਰ ਲਈ ਹੈ ਥਾਣੇ ਦੀ ਤੇ ਸਾਰੇ ਏਰੀਏ ਦੀ ਸਰਚ ਕਰ ਲਈ ਹੈ, ਇੱਥੇ ਸਾਰਾ ਕੁਝ ਪੀਸਫੁਲ ਹੈ। ਇਹ ਜਿਹੜੀ ਨਿਊਜ਼ ਹੈ, ਇਹ ਟੋਟਲੀ ਫੇਕ ਹੈ, ਇਹ ਰਿਊਮਰ ਹੈ, ਇਹ ਲੋਕਾਂ ਨੂੰ ਭੜਕਾਉਣ ਵਾਸਤੇ ਕੀਤਾ ਜਾ ਰਿਹਾ ਹੈ। ਮੈਂ ਸਾਰੇ ਲੋਕਾਂ ਨੂੰ ਇਹ ਬੇਨਤੀ ਕਰਦਾ ਵੀ ਇਹੋ ਜਿਹੀਆਂ ਨਿਊਜ਼ ਤੇ, ਇਹ ਫੇਕ ਹੈ, ਇਹਦੇ ਤੇ ਧਿਆਨ ਨਾ ਦਿੱਤਾ ਜਾਵੇ। ਜਿਹੜਾ ਇੱਥੇ ਸਾਰਾ ਕੁਝ ਸ਼ੰਭੂ ਥਾਣੇ ਦੇ ਏਰੀਏ 'ਚ, ਨੇੜੇ ਤੇੜੇ ਦੇ ਏਰੀਏ ਸਾਰਾ ਕੁਝ ਪੀਸਫੁਲ ਹੈ, ਇਹੋ ਜਿਹੀ ਕੋਈ ਗੱਲ ਨਹੀਂ ਹੋਈ। ਜੈ ਹਿੰਦ।